ਸਾਥੀਓ, ਅਸੀਂ ਤਾਂ ਚੰਡੀਗੜ੍ਹ ਰੋਡ ਤੇ ਆਪਣੀ ਗੱਡੀ ਠੀਕ ਕਰਾਉਣ ਆਏ ਸੀ, ਪਰ ਆਹ ਇੱਕ ਹਵਾ 'ਚ ਕ੍ਰੇਨ ਦਾ ਟਾਵਰ ਦੇਖਿਆ, ਜਿਹਦੇ ਕਰਕੇ ਹੈਰਾਨ ਹੋ ਗਏ। ਫਿਰ ਆਪਾਂ ਸੋਚਿਆ ਕਿ ਯਾਰ ਪਤਾ ਤਾਂ ਕਰੀਏ ਕਿ ਕੰਸਟਰਕਸ਼ਨ ਕੰਪਨੀ ਨੇ ਇਹਦੀ ਕੋਈ ਪਰਮਿਸ਼ਨ ਲਈ ਕਿ ਨਹੀਂ ਲਈ। ਸੋ ਆਹ ਮੌਕੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਆਹ ਜਿਹੜੀ ਕ੍ਰੇਨ ਹੈ ਉਹਦਾ ਟਾਵਰ ਜਿਹੜਾ ਆ ਉਹ ਹਵਾ 'ਚ ਹਾਈਵੇ ਦੇ ਉੱਤੇ ਆ, ਦੋਨੇ ਸੜਕਾਂ ਕ੍ਰਾਸ ਕਰ ਰਹੇ ਆ ਤੇ ਥੱਲੇ ਦੇਖੋ ਆਵਾਜਾਈ ਕਿੰਨੀ ਆ। ਆਹ ਵੀਰ ਨੂੰ ਪੁੱਛਦੇ ਆ ਕਿ ਇਹਦੇ ਕੋਲ ਕੋਈ ਪਰਮਿਸ਼ਨ ਹੈਗੀ ਆ ਕਿ ਨਹੀਂ ਆ। ਇੱਥੇ ਦੱਸੋ ਕੌਣ ਹੈ, ਕੌਣ ਹੈ ਜੀ? ਕੋਈ ਤੁਹਾਡੇ ਕੋਲ ਸੇਫਟੀ ਅਪਰੂਵਲ ਦੀ ਕੋਈ ਪਰਮਿਸ਼ਨ ਹੈਗੀ? ਪੁੱਛੋ, ਸੇਫਟੀ ਅਪਰੂਵਲ ਦੀ ਪਰਮਿਸ਼ਨ ਹੈਗੀ ਕੋਈ? ਸੇਫਟੀ ਪੈਰਾਮੀਟਰਸ ਕੀ ਯੂਜ਼ ਕਰ ਰਹੇ ਹੋ ਤੁਸੀਂ? ਰੱਬ ਨਾ ਕਰੇ ਜੇ ਕੋਈ ਹਾਦਸਾ ਵਾਪਰਦਾ ਤਾਂ ਸੇਫਟੀ ਪੈਰਾਮੀਟਰਸ ਕੀ ਹੈ ਤੁਹਾਡੇ ਕੋਲ? ਪੁੱਛੋ ਉਹਨਾਂ ਤੋਂ, ਪੁੱਛ ਲਓ।
ਤਾਂ ਤੁਸੀਂ ਗੱਲ ਕਰ ਲਓ ਪਹਿਲਾਂ।
ਕੌਣ ਨੇ, ਕੌਣ ਨੇ?
ਮੇਰੇ ਬੌਸ ਨੇ ਜੀ।
ਕਰਾ ਦਿਓ ਗੱਲ। ਹੈਲੋ, ਹੈਲੋ,
ਰਹੇ। The person you are speaking with has put your call on hold.
ਉਹਨਾਂ ਨੇ ਕਾਲ ਹੋਲਡ ਤੇ ਲਾਤੀ ਹੈ। ਤੇ ਸਾਥੀਓ, ਤੁਹਾਨੂੰ ਇੱਕ ਲੋਕੇਸ਼ਨ ਦਿਖਾਉਂਦੇ ਆ ਜੀ। ਅਸੀਂ ਆਏ ਤਾਂ ਆਪਣੀ ਗੱਡੀ ਠੀਕ ਕਰਾਉਣ ਸੀ, ਪਰ ਆਹ ਤੁਸੀਂ ਉੱਤੇ ਸਬ ਕ੍ਰੇਨ ਦੇਖੋ, ਇੱਥੇ ਕੋਈ ਕੰਸਟਰਕਸ਼ਨ ਚੱਲ ਰਹੀ ਹੈ। ਚਲੋ ਕੰਸਟਰਕਸ਼ਨ ਜਿੱਦਾਂ ਮਰਜ਼ੀ ਕਰੋ, ਕਿਸੇ ਨਾਲ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਕ੍ਰੇਨ ਜਿਹੜੀ ਆ ਆਹ ਸੜਕ ਕ੍ਰਾਸ ਕਰਕੇ ਉਹ ਸੜਕ ਕ੍ਰਾਸ ਕਰਕੇ ਉਹ ਘਰ ਦੇ ਉੱਤੇ ਹਵਾ 'ਚ ਨਜ਼ਰ ਆਉਂਦੀ ਪਈ ਹੈ। ਥੱਲੇ ਆਵਾਜਾਈ ਕਿੰਨੀ ਹੈ, ਦੁਕਾਨਾਂ ਆ, ਵਿਅਸਤ ਏਰੀਆ ਰਹਿੰਦਾ ਸਾਰਾ ਦਿਨ, ਇਹ ਬਿਜ਼ੀ ਏਰੀਆ ਰਹਿੰਦਾ, ਗੱਡੀਆਂ, ਮੋਟਰਸਾਈਕਲ, ਵਹੀਕਲ, ਸਕੂਲ ਦੇ ਬੱਚੇ ਔਰ ਉਧਰ ਘਰ ਵੀ ਹੈ। ਲੋਕਾਂ ਦੀ ਤਾਦਾਦ ਇੱਥੇ ਬਹੁਤ ਗਿਣਤੀ 'ਚ ਰਹਿੰਦੀ ਹੈ। ਅੱਛਾ, ਆਮ ਬੰਦਾ ਘਰ ਦੇ ਬਾਹਰ ਜੇ ਅੱਧੀ ਟਰਾਲੀ ਵੀ ਮਿੱਟੀ ਦੀ ਸਟਾ ਲਵੇ ਤਾਂ ਪ੍ਰਸ਼ਾਸਨ ਮਿੰਟ 'ਚ ਪਹੁੰਚ ਜਾਂਦਾ। ਆਮ ਬੰਦਾ ਘਰ ਦੇ ਬਾਹਰ 500 ਇੱਟ ਵੀ ਰਖਾ ਲਵੇ ਤਾਂ ਪ੍ਰਸ਼ਾਸਨ ਪਹੁੰਚ ਜਾਂਦਾ, ਉਹ ਗੱਲ ਜਾਇਜ਼ ਹੈ। ਹੁਣ ਇਹਨਾਂ ਨੇ ਅਸਮਾਨ ਤੇ ਵੀ kabza ਕੀਤਾ ਕਿ ਅਮੀਰ ਦਾ ਸੱਤੀ ਬੀਹੀ 100 ਹੁੰਦਾ। ਆ ਵੀ ਦੇਖੋ, ਹੈ ਤਾਂ ਵੈਸੇ ਸੜਕ 'ਚ ਹੀ ਹੈ, ਚਿੱਟੀ ਪੱਟੀ ਤੋਂ ਮਾੜਾ ਜਿਹਾ ਇੱਧਰ, ਚਲੋ ਫਿਰ ਵੀ ਕੋਈ ਗੱਲ ਨਹੀਂ, ਪਰ ਉਹ ਅਸਮਾਨ 'ਚ ਆ। ਸੇਫਟੀ ਪੈਰਾਮੀਟਰਸ ਕੀ ਯੂਜ਼ ਕੀਤੇ ਗਏ ਆ, ਕੀ ਸੇਫਟੀ ਅਪਰੂਵਲ ਲਈ ਗਈ ਹੈ, ਕੀ ਸੇਫਟੀ ਪੈਰਾਮੀਟਰ ਸਾਰੇ ਵਰਤੇ ਜਾ ਰਹੇ ਆ? ਇਹ ਸਵਾਲ ਨੇ। ਰੱਬ ਨਾ ਕਰੇ ਕੁਝ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੈ? ਅਸਮਾਨ ਕਿਹਦੇ ਪੇ ਦਾ ਆ? ਕਿਸੇ ਦੇ ਪਿਓ ਦਾ ਅਸਮਾਨ ਹੈ? ਤੁਸੀਂ ਇਹਨੂੰ ਪਿੱਛੇ ਜਿੱਦਾਂ ਮਰਜ਼ੀ ਕਰੋ। ਉਹ ਦੇਖੋ ਤੁਸੀਂ, ਇੱਕ ਵਾਰ ਦਿਖਾਈ, ਫਿਰ ਤਾਂ ਇਹੀ ਕਹਿਣਾ ਓ ਮਾਈ ਗॉड। ਕੌਂਸਲ ਮੈਂ ਗੱਲਬਾਤ ਕੀਤੀ ਹੈ, ਉਹਨਾਂ ਨੇ ਚਰਨ ਸਿੰਘ ਜੀ ਦਾ ਐਸਡੀਓ ਸਾਹਿਬ ਨਾਲ ਗੱਲਬਾਤ ਕਰਾਈ, ਉਹਨਾਂ ਨੂੰ ਮੈਂ ਵੀਡੀਓ ਭੇਜ ਦਿੱਤੀ ਆ। ਦੇਖਦੇ ਹੁਣ ਉਹ ਐਕਸ਼ਨ ਕੀ ਲੈਂਦੇ ਆ।
ਕਰੀਦੀ ਆ ਥੋੜਾ ਕੰਕਰੀਟ ਦੀ ਗੱਡੀ ਆਈ, ਉਹਦੇ ਕਰਕੇ ਆ, ਬਾਕੀ ਤਾਂ ਅਸੀਂ ਬੈਕ ਸਾਈਡ ਤੋਂ ਕਰੀਦਾ ਜੀ।
ਹੈ, ਹੁਣ ਤਾਂ ਇੱਥੇ ਆ ਨਾ, ਮੌਕੇ ਤੇ ਤਾਂ ਬਾਹਰ ਆ।
ਹਾਂਜੀ, ਹੁਣ ਮੌਕੇ ਤੇ ਇੱਥੇ ਆ, ਪਰ ਜਿੱਦਾਂ ਕੰਕਰੀਟ ਦੀ ਗੱਡੀ ਆ ਤਾਂ ਕਦੇ ਇੱਕ ਮਤਲਬ ਹਾਂ ਹਾਂਜੀ, ਉਹ ਮਤਲਬ ਘੰਟੇ ਖੰਡ ਵਾਸਤੇ ਤੇ ਚੱਲਦੀ, ਬਾਕੀ ਤਾਂ ਆਪਾਂ ਬੈਕ ਸਾਈਡ ਹੀ ਚਲਾਈ ਦੀ ਹੈ, ਆਪਣਾ ਕੰਮ ਤਾਂ ਪਿੱਛੇ ਹੀ ਹੈਗਾ।
ਚਲੋ ਤੁਸੀਂ ਸੇਫਟੀ ਅਪਰੂਵਲ ਦਿਖਾ ਦਿਓ ਜੇ ਹੈਗੀ ਆ ਤਾਂ। ਹੁਣ ਸਾਨੂੰ ਤਾਂ ਇੱਥੇ ਨਜ਼ਰ ਆ ਰਹੀ ਕਿ ਨਹੀਂ?
ਹਾਂਜੀ, ਉਹ ਬਿਲਕੁਲ ਨਜ਼ਰ ਆ ਰਹੀ ਹੈ।
ਚਲੋ ਆਪਾਂ ਪ੍ਰਸ਼ਾਸਨ ਨੂੰ ਕਹਿ ਤਾ, ਪ੍ਰਸ਼ਾਸਨ ਹੁਣ ਕਾਰਵਾਈ ਕਰੂਗਾ। ਸਾਥੀਓ, ਤੁਸੀਂ ਦੇਖ ਸਕਦੇ ਹੋ ਜਿਹੜਾ ਕ੍ਰੇਨ ਦਾ ਇਹ ਟਾਵਰ ਹੈ, ਇਹ ਜਿਹੜਾ ਟਾਵਰ ਹੈ ਬਿਲਕੁਲ ਆ ਦੁਕਾਨਾਂ ਦੇ ਉੱਤੇ ਆ, ਉਹ ਘਰ ਤੱਕ ਉਹਦੀ ਰੇਂਜ ਜਾਂਦੀ ਆ। ਹਾਈਵੇ ਆ, ਦੋਏ ਸੜਕਾਂ ਕਵਰ ਕਰਦਾ ਔਰ ਆਹ ਦੁਕਾਨਾਂ ਵੀ ਕਵਰ ਕਰਦਾ। ਤੁਸੀਂ ਦੇਖੋ ਲੋਕਾਂ ਦੀ ਆਵਾਜਾਈ ਕਿੰਨੀ ਹੈ। ਸੋ ਸਵਾਲ ਮੇਰਾ ਇਹੀ ਸੀਗਾ ਕਿ ਕੀ ਇਹਨਾਂ ਕੋਲ ਸੇਫਟੀ ਦੇ ਲੈ ਕੇ ਅਪਰੂਵਲ ਹੈਗੀ ਹੈ ਕਿ ਨਹੀਂ ਹੈ ਅਪਰੂਵਲ ਹੈਗੀ। ਈਓ ਸਾਹਿਬ ਨੂੰ ਕਾਲ ਕੀਤੀ, ਉਹਨਾਂ ਦਾ ਫੋਨ ਬਿਜ਼ੀ ਆ ਰਿਹਾ ਸੀਗਾ। ਨਗਰ ਕੌਂਸਲ 'ਚ ਕਾਲ ਕੀਤੀ ਤਾਂ ਐਸਡੀਓ ਚਮਨ ਜੀ ਦਾ ਨੰਬਰ ਮਿਲਿਆ, ਉਹਨਾਂ ਨੂੰ ਵੀਡੀਓ ਭੇਜੀ ਤੇ ਉਹਨਾਂ ਨੇ ਕਿਹਾ ਕਿ ਬਈ ਇਹ ਗਲਤ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਤੇ ਹੁਣ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਜਿਹੜੀ ਆ ਬਣਦੀ ਕਾਰਵਾਈ ਕਰਾਂਗੇ। ਤੇ ਕੰਸਟਰਕਸ਼ਨ ਦੇ ਜਿਹੜੇ ਇੱਥੇ ਇਹਨਾਂ ਦੇ ਕੋਈ ਸੀਨੀਅਰ ਨੇ ਜਿਹੜੇ ਕੰਸਟਰਕਸ਼ਨ ਕਰਾ ਰਹੇ ਆ ਮੈਨੇਜਮੈਂਟ, ਕਹਿੰਦੇ ਆਪਾਂ ਉਹਨਾਂ ਦਾ ਵੀ ਰਾਬਤਾ ਬਣਾ ਰਹੇ ਆ। ਤੇ ਸਾਡੀ ਵੀ ਇਹੀ ਬੇਨਤੀ ਹੈ ਕਿ ਅਮੀਰ ਦਾ ਸੱਤੀ ਬੀਹੀ 100 ਨਹੀਂ ਹੋਣਾ ਚਾਹੀਦਾ। ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ। ਤੁਸੀਂ ਥੱਲੇ ਦੇਖੋ ਤਾਂ ਸਹੀ ਕਿਵੇਂ ਲੋਕ ਆਂਦੇ ਜਾਂਦੇ ਆ, ਲੋਕ ਬੇਫਿਕਰ ਹੈ, ਕਿਸੇ ਦੇ ਧਿਆਨ 'ਚ ਹੀ ਨਹੀਂ ਹੈ। ਕੋਈ ਲੋਕ ਤੁਹਾਨੂੰ ਸ਼ੋਸ਼ੇਬਾਜ਼ੀ ਸਮਝੀ ਜਾਂਦੇ ਆ, ਪਰ ਯਾਰ ਗੱਲ ਲੋਕਾਂ ਦੀ ਸੇਫਟੀ ਤੇ ਆ ਕੇ ਖੜੀ ਹੁੰਦੀ ਹੈ। ਜੇ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਵੇ। ਆਹ ਦੇਖੋ ਇੱਥੇ ਗੱਡੀਆਂ ਦਾ ਕੰਮ ਚੱਲਦਾ, ਠੀਕ ਹੈ, ਉਧਰ ਆਹ ਸੜਕ ਕ੍ਰਾਸ, ਉਹ ਸੜਕ ਕ੍ਰਾਸ ਕਰਕੇ ਉਹ ਘਰਾਂ ਤੱਕ ਰੇਂਜ ਜਾ ਰਹੀ ਹੈ ਟਾਵਰ ਦੀ। ਸੋ ਇੰਨਾ ਕੁ ਸਵਾਲ ਸੀ, ਐਸਡੀਓ ਸਾਹਿਬ ਨਾਲ ਗੱਲਬਾਤ ਹੋਈ ਹੈ, ਹੁਣ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ।